ਜ਼ਿਲਾ ਪਠਾਨਕੋਟ ਵਿੱਚ ਲਗਾਤਾਰ ਚੋਰਾਂ ਵੱਲੋਂ ਚੋਰੀਆਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ ਤੇ ਪੁਲਿਸ ਪ੍ਰਸ਼ਾਸਨ ਬੇਬਸ ਨਜ਼ਰ ਆ ਰਿਹਾ ਹੈ। ਇਸੇ ਕੜੀ ਦੇ ਚਲਦੇ ਪਠਾਨਕੋਟ ਦੇ ਸ਼ਿਮਲਾ ਪਹਾੜੀ ਵਿਖੇ ਸ਼ਿਵ ਮੰਦਿਰ ਨੂੰ ਚੋਰਾਂ ਨੇ ਇੱਕ ਵਾਰ ਫੇਰ ਆਪਣਾ ਨਿਸ਼ਾਨਾ ਬਣਾਇਆ ਹੈ। ਤੁਹਾਨੂੰ ਦੱਸ ਦਈਏ ਕਿ ਇੱਕ ਸਾਲ ਵਿੱਚ ਚੋਰਾਂ ਨੇ ਇਸ ਵਾਰਦਾਤ ਨੂੰ ਚਾਰ ਵਾਰ ਅੰਜਾਮ ਦਿੱਤਾ ਹੈ। ਇਸ ਮੌਕੇ ਅੱਜ ਜਾਣਕਾਰੀ ਦਿੰਦਿਆਂ ਮੰਦਿਰ ਦੀ ਸੇਵਾ ਕਰਨ ਵਾਲੇ ਲੋਕਾਂ ਨੇ ਦੱਸਿਆ ਕਿ ਕੁਝ ਦਿਨ ਪਹਿਲਾਂ ਵੀ ਭਾਰਤ ਨਗਰ ਦੇ ਰਾਧਾ ਕ੍ਰਿਸ਼ਨ ਮੰਦਿਰ ਵਿੱਚ ਵੀ ਚੋਰੀ ਹੋਈ ਸੀ ਅਤੇ ਜ਼ਿਲਾ ਪਠਾਨਕੋਟ ਵਿੱਚ ਚੋਰੀ ਦਾ ਗ੍ਰਾਫ ਲਗਾਤਾਰ ਵਧ ਰਿਹਾ ਹੈ, ਪਰ ਪੁਲਿਸ ਪ੍ਰਸ਼ਾਸਨ ਕਿਤੇ ਨਾ ਕਿਤੇ ਬੇਬਸ ਨਜ਼ਰ ਆ ਰਿਹਾ ਹੈ, ਜਿਸ ਦੇ ਚਲਦੇ ਚੋਰਾਂ ਦੇ ਹੌਸਲੇ ਬੁਲੰਦ ਹਨ। ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲੇ ਵੀ 2 ਮਹੀਨਿਆਂ ਵਿੱਚ ਚੋਰਾਂ ਵੱਲੋਂ ਦਰਜਨਾਂ ਤੋਂ ਜ਼ਿਆਦਾ ਚੋਰੀਆਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਦਿੱਤਾ ਗਿਆ ਅਤੇ ਲੋਕ ਆਪਣੇ ਆਪ ਨੂੰ ਕਿਤੇ ਨਾ ਕਿਤੇ ਅਸੁਰੱਖਿਅਤ ਮਹਿਸੂਸ ਕਰਦੇ ਹਨ ਅਤੇ ਲੋਕਾਂ ਵਿੱਚ ਕਾਫੀ ਡਰ ਚੋਰਾਂ ਦੇ ਪ੍ਰਤੀ ਵੇਖਣ ਨੂੰ ਮਿਲ ਰਿਹਾ ਹੈ। ਲੋਕਾਂ ਨੇ ਪੁਲਿਸ ਪ੍ਰਸ਼ਾਸਨ ਨੂੰ ਮੰਗ ਕੀਤੀ ਹੈ ਕਿ ਅਜਿਹੇ ਚੋਰਾਂ ਨੂੰ ਜਲਦੀ ਤੋਂ ਜਲਦੀ ਫੜ ਕੇ ਲੋਕਾਂ ਨੂੰ ਰਾਹਤ ਪ੍ਰਦਾਨ ਕੀਤੀ ਜਾਵੇ। BHARAT NETNEWS ਸਵਾਲ ਆਪਕਾ ਤੋਂ ਰਾਜੇਸ਼ ਭਰਦਵਾਜ ਦੀ ਖਾਸ ਰਿਪੋਰਟ।
ਰਾਸ਼ਟਰੀ ਚੇਤਨਾ ਪਰਿਸ਼ਦ ਜਿਹੜੀ ਕਿ 15-20 ਸਾਲਾਂ ਤੋਂ ਪਹਾੜੀ ਦੀ ਰੱਖ ਰਖਾਵ ਕਰਦੀ ਆ ਰਹੀ, ਮੰਦਿਰ ਦਾ ਵੀ ਪੂਰਾ ਰੱਖ ਰਖਾਵ ਕਰਦੀ ਹੈ। ਪਿਛਲੇ 2-3 ਸਾਲਾਂ ਤੋਂ ਪਹਿਲਾਂ ਇੱਥੇ ਘੰਟੀ ਚੁੱਕ ਕੇ ਲੈ ਗਏ, ਉਹਦੀ ਗੁੱਲਕ ਉਠਾ ਕੇ ਲੈ ਗਏ, ਵਿੱਚ ਪੈਸੇ ਵੀ ਸੀ, ਨਾਗ ਦੇਵਤਾ ਉਠਾ ਕੇ ਲੈ ਗਏ। ਹੁਣ ਹੈ 2-4 ਦਿਨ ਪਹਿਲਾਂ ਸਾਡੀ ਤਾਰ ਜਿਹੜੀ ਸੀ, ਜਿਹਦਾ ਮੋਟਰ ਦੀ ਤਾਰ ਸੀ, ਕਾਫੀ ਮਹਿੰਗੀ ਤਾਰ ਸੀ, 5-7 ਹਜ਼ਾਰ ਦੀ ਤਾਰ, ਉਹ ਵੀ ਪੁੱਟ ਕੇ, ਥੱਲੋਂ ਪੁੱਟ ਕੇ ਲੈ ਗਏ। ਮੈਂ ਪੁਲਿਸ ਪ੍ਰਸ਼ਾਸਨ ਅੱਗੇ ਬੇਨਤੀ ਕਰਨਾ ਕਿ ਇਹ ਜਿਹੜੀ ਸ਼ਿਮਲਾ ਪਹਾੜੀ ਤੇ ਜਿਹੜਾ ਅੱਗੇ ਵੀ ਆਇਆ, ਉਹ ਅੱਗੇ ਵੀ ਕੋਈ ਕਾਰਵਾਈ ਨਹੀਂ ਹੋਈ, ਹੁਣ ਇਹਦੀ ਸਖਤ ਕਾਰਵਾਈ ਕੀਤੀ ਹੈ। ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹੋ ਚੁੱਕੇ ਆ ਕਿ ਪੂਰੇ ਸ਼ਹਿਰ ਦੇ ਵਿੱਚ ਚੋਰੀਆਂ ਦੀ ਭਰਮਾਰ ਹੋ ਗਈ ਆ। ਤੇ ਇਹ ਇੱਥੇ ਨਾਕੇ ਲਗਾਏ ਜਾਣ, ਸ਼ਿਮਲਾ ਪਹਾੜੀ ਦੇ ਵਿੱਚ ਇੱਕ ਪੀਸੀਆਰ ਦੀ ਸਪੈਸ਼ਲ ਡਿਊਟੀ ਲਾਏ ਜਾਏ ਤਾਂ ਕਿ ਉਹ ਇੱਥੇ ਆਪਣਾ ਚੱਕਰ ਲਗਾਏ, ਤਾਂ ਕਿ ਜਿਹੜੇ ਅਣਪਛਾਤੇ ਬੰਦੇ ਆ, ਜਿਹੜੇ ਅਪਰਾਧੀ ਆ, ਉਹਨਾਂ ਨੂੰ ਨਕੇਲ ਕੱਸੀ ਜਾ ਸਕੇ। ਮੈਂ ਇੱਕ ਵਾਰੀ ਫੇਰ ਪੁਲਿਸ ਪ੍ਰਸ਼ਾਸਨ ਅੱਗੇ ਬੇਨਤੀ ਕਰਨਾ ਔਰ ਇਹ ਵੀ ਕਹਿਣਾ ਕਿ ਇੱਥੇ ਜਿਹੜੀ ਸ਼ਿਮਲਾ ਪਹਾੜੀ, ਇਹ ਚੋਰਾਂ ਨੇ ਤੇ ਭਗਵਾਨ ਦੇ ਘਰ ਨੂੰ ਨਹੀਂ ਛੱਡਿਆ, ਬਾਕੀ ਘਰਾਂ ਦੀ ਗੱਲਾਂ ਤੇ ਛੱਡੋ, ਤੇ ਇੱਥੇ ਸ਼ਿਮਲਾ ਪਹਾੜੀ ਦੇ ਵਿੱਚ ਇੱਕ ਜਿਹੜੀ ਗਸ਼ਤ ਹੈ ਰਾਤ ਨੂੰ ਜ਼ਰੂਰ ਲਗਾਈ ਜਾਏ। ਜੈ ਹਿੰਦ।
ਦੇਖਿਆ ਜਾਏ ਕਿ ਬਾਜ਼ਾਰਾਂ ਦੇ ਵਿੱਚ ਵੀ ਕਾਫੀ
ਬਾਜ਼ਾਰਾਂ ਦੇ ਵਿੱਚ ਵੀ ਕਾਫੀ ਚੋਰੀਆਂ ਹੋਈਆਂ। ਹੁਣ ਪਿੱਛੇ ਸਾਡੇ ਆਪਣੇ ਗਾਂਧੀ ਚੌਂਕ ਦੇ ਸੰਡੇ ਬਾਜ਼ਾਰ ਦੇ ਵਿੱਚ ਦੋ ਲੜਕੀਆਂ ਫੜੀਆਂ ਗਈਆਂ, ਉਹਨਾਂ ਨੂੰ ਵੀ ਪੁਲਿਸ ਆਪਣਾ ਦਿੱਤਾ ਗਿਆ, ਉਹਨਾਂ ਨੂੰ ਪੁਲਿਸ ਪ੍ਰਸ਼ਾਸਨ ਨੂੰ ਦਿੱਤਾ ਗਿਆ, ਫੜ ਕੇ ਦਿੱਤਾ ਗਿਆ, ਤਾਂ ਕਿ ਜੇ ਜਿਹੜੀ ਚੋਰੀਆਂ ਹੋ ਰਹੀਆਂ ਉੱਤੇ ਨਕੇਲ ਕੱਸੀ ਜਾਏ, ਇਹੀ ਮੈਂ ਕਹਾਂਗਾ।
ਬੜੀ ਦੁੱਖ ਦੀ ਗੱਲ ਹੈ ਕਿ ਸ਼ਿਮਲਾ ਪਹਾੜੀ ਜਿਹੜੀ ਹੈ ਸਾਡੀ ਪਠਾਨਕੋਟ ਦੀ ਇੱਕ ਬਹੁਤ ਹੀ ਪੁਰਾਣੀ ਧਰੋਹਰ ਹੈ ਔਰ ਰਾਸ਼ਟਰੀ ਚੇਤਨਾ ਪਰਿਸ਼ਦ ਦੇ ਵੱਲੋਂ ਸ਼ਿਮਲਾ ਪਹਾੜੀ ਦੇ ਉੱਤੇ ਇੱਕ ਮੰਦਿਰ ਦਾ ਜਿਹੜਾ ਵਾ ਨਿਰਮਾਣ ਕੀਤਾ ਗਿਆ ਹੈ ਔਰ ਬਹੁਤ ਹੀ ਮਾੜੀ ਘਟਨਾ ਜਿਹੜੀ ਹੈ ਮਾੜੇ ਅਨਸਰਾਂ ਵੱਲੋਂ ਸ਼ਿਮਲਾ ਪਹਾੜੀ ਦੇ ਮੰਦਿਰ ਦੇ ਉੱਪਰ ਜਿਹੜੀ ਹੈ ਉਹ ਕੀਤੀਆਂ ਜਾ ਰਹੀਆਂ ਵਾ। ਪਿਛਲੇ 3 ਮਹੀਨੇ ਦੇ ਵਿੱਚ ਤਿੰਨ ਵਾਰੀ ਸ਼ਿਮਲਾ ਪਹਾੜੀ ਦੇ ਮੰਦਿਰ ਦੇ ਵਿੱਚ ਜਿਹੜੀ ਹੈ ਉਹ ਚੋਰੀ ਹੋਈ ਹੈ, ਜਿਹਦੇ ਵਿੱਚ ਕਿ ਇੱਥੇ ਤਾਂਬੇ ਦੇ ਜਿਹੜੇ ਹੈ ਨਾਗ ਦੇਵਤਾ ਸ਼ਿਵਲਿੰਗ ਦੇ ਉੱਪਰ ਰੱਖੇ ਗਏ ਸੀ, ਚੋਰਾਂ ਦੁਆਰਾ ਉਹ ਵੀ ਲੈ ਕੇ ਗਏ ਆ ਔਰ ਇੱਥੋਂ ਗੋਲਕ ਜਿਹੜੀ ਹੈ ਮੰਦਿਰ ਦੀ, ਉਹ ਵੀ ਚੋਰਾਂ ਦੁਆਰਾ ਚੋਰੀ ਕੀਤੀ ਗਈ ਹੈ। ਔਰ ਕੱਲ ਮੰਦਿਰ ਦੀ ਸਫਾਈ ਵਾਸਤੇ ਜਿਹੜੀ ਕਿ ਇੱਥੇ ਮੋਟਰ ਦਾ ਪ੍ਰਬੰਧ ਕੀਤਾ ਗਿਆ ਵਾ ਔਰ ਉਹ ਮੋਟਰ ਦੇ ਕਨੈਕਸ਼ਨ ਵਾਸਤੇ ਅਸੀਂ ਇੱਥੇ ਬਹੁਤ ਹੀ ਇੱਕ ਮੋਟੀ ਤਾਰ ਜਿਹੜੀ ਹੈ ਇਲੈਕਟ੍ਰਿਸਿਟੀ ਦੀ ਜਿਹੜੀ ਹੈ ਚੋਰਾਂ ਦੁਆਰਾ ਚੋਰੀ ਕੀਤੀ ਗਈ ਹੈ ਔਰ ਇਹ ਬੜੀ ਹੀ ਮਾੜੀ ਘਟਨਾ ਵਾ, ਜਿਹਦੇ ਨਾਲ ਕਿ ਸਾਡੀ ਸਾਰੀ ਜਿਹੜੀ ਸੰਸਕ੍ਰਿਤੀ ਹੈ ਉਹਦੇ ਉੱਪਰ ਇਹ ਜਿਹੜੇ ਮਾੜੇ ਅਨਸਰ ਹੈਗੇ ਆ, ਇਹ ਇੱਕ ਦਾਗ ਨੇ। ਔਰ ਮੈਂ ਪੁਲਿਸ ਪ੍ਰਸ਼ਾਸਨ ਅੱਗੇ ਬੇਨਤੀ ਕਰਨਾ, ਮੈਂ ਰਿਕੁਐਸਟ ਕਰਨਾ ਸਾਡੇ ਐਸਐਸਪੀ ਸਾਹਿਬ ਅੱਗੇ, ਢਿੱਲੋਂ ਸਾਹਿਬ ਅੱਗੇ, ਕਿ ਡੀਐਸਪੀ ਸਾਹਿਬ ਅੱਗੇ, ਐਸਪੀ ਸਾਹਿਬ ਅੱਗੇ ਕਿ ਸ਼ਿਮਲਾ ਪਹਾੜੀ ਦੀ ਜਿਹੜੀ ਸੁਰੱਖਿਆ ਵਾ ਇਹਨੂੰ ਪੂਰਾ ਹੀ ਸੁਨਿਸ਼ਚਿਤ ਕੀਤਾ ਜਾਏ ਔਰ ਸ਼ਿਮਲਾ ਪਹਾੜੀ ਜਿਹੜੀ ਹੈ ਇਹਨੂੰ ਸਾਫ਼ ਸੁਥਰਾ ਔਰ ਬਿਲਕੁਲ ਹੀ ਅੱਛੇ ਢੰਗ ਦੇ ਨਾਲ ਰੱਖਿਆ ਜਾਏ। ਜੈ ਸ਼੍ਰੀ ਰਾਮ, ਜੈ ਮਾਤਾ ਦੀ।